ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ ਤਿੰਨ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ।
ਆ ਗਏ ਜੀ ਬਾਈ। ਸਤਿ ਸ੍ਰੀ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਪ੍ਰੀਤ ਸਿੰਘ ਭਿੰਡਰ ਕਲਾਂ ਜੀ,
ਤਹਿਸੀਲ ਤੇ ਜ਼ਿਲ੍ਹਾ ਜੀ।
ਮੋਗਾ ਜੀ।
ਠੀਕ ਹੈ ਜੀ। ਅੱਜ ਤਿੰਨ ਨਗ ਆ ਜੀ।
ਹਾਂਜੀ, ਤਿੰਨ ਨਗ ਸੂਏ ਸਵਾਏ ਆ ਜੀ।
ਇੱਕ ਨੰਬਰ ਤੋਂ ਸ਼ੁਰੂ ਕਰਾਂਗੇ।
ਹਾਂਜੀ, ਇਹ ਦੂਜਾ ਸੂਆ ਜੀ।
ਸੂਆ ਕਿੰਨਵਾਂ ਜੀ ਇਹਦਾ? ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਈ ਅੱਠ ਨੌ ਦਿਨਾਂ ਚ ਸੂਈ ਨੂੰ।
ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟੀ ਆ ਜੀ।
ਕਿਹੜੀ ਵਾਲੀ ਜੀ? ਇੱਕ ਨੰਬਰ ਜੀ ਆ ਕੱਟੀ ਹੈ ਜੀ।
ਹਾਂ ਹਾਂਜੀ, ਕੰਪਲੀਟ ਜਮਾਂ ਜੀ, ਓਕੇ ਆ ਜੇਰ ਵੱਲੋਂ।
ਠੀਕ ਆ। ਜੇਰ ਦੀ ਕੰਪਲੀਟ ਆ ਜੀ। ਕਿੰਨਾ ਦੁੱਧ ਤਿਆਰ ਆ?
ਦਸ ਕਿਲੋ ਨੈਟ ਤਿਆਰ ਆ ਜੀ ਦੁੱਧ।
ਚਵਾਈ ਕਰਾ ਦਾਂਗੇ ਜੀ।
ਮੈਂ ਕਿ ਜਦੋਂ ਮਰਜ਼ੀ ਅਗਲਾ ਚੋ ਸਕਦਾ, ਭਾਵੇਂ ਤਿੰਨ ਡੰਗ ਚੋਵੇ, ਫੁੱਲ ਗਰੰਟੀ ਆ ਜੀ।
ਥਣਾਂ ਦੀ ਗਾਰੰਟੀ ਆ ਜੀ। ਠੀਕ ਆ।
ਹਾਂਜੀ, ਹਾਂ
ਬਾਕੀ ਥਣ ਮੈਂ ਤੁਹਾਨੂੰ ਚੈੱਕ ਵੀ ਕਰਾ ਦਿੰਦਾ ਨੇੜੇ ਤੋਂ, ਸੋਹਣਾ ਸਾਈਜ਼ ਆ। ਤੋਰ ਦਿਓ ਜੀ।
ਹਾਂ, ਤੋਰਦੇ ਆ ਜੀ।
ਇਹ ਥੋੜਾ ਜਿਹਾ ਵੈਸੇ ਹੀ ਇੱਕ ਪਾਸੋਂ ਹਵਾਨਾ ਭਾਰਾ ਰੱਖਦੀ ਹੈ ਜੀ, ਜਾਣੀ ਥਣ ਵੱਧ ਘੱਟ ਨਹੀਂ ਹੁੰਦਾ।
ਆ ਉਵੇਂ ਵੈਸੇ ਹੀ ਰੱਖਦੀ ਆ ਜੀ। ਨਾ ਨਾ, ਕੋ ਬੂੰਦ ਦਾ ਵੀ ਫਰਕ ਨਹੀਂ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ। ਉਹ ਕਈ ਵਾਰ ਪਿਛਲੇ ਸੂਏ ਦਾ ਹਵਾਨਾ ਟੇਢਾ ਕੀਤਾ ਹੁੰਦਾ ਚਵਾਈ ਚ, ਤੇ ਬਾਈ ਕਹਿੰਦਾ ਬੂੰਦ ਦਾ ਵੀ ਨਹੀਂ ਫਰਕ ਹੋਊਗਾ, ਬੇਫਿਕਰ ਹੋ ਜਾਓ। ਗੋਲ ਸਿੰਗੀ ਆ ਜੀ, ਬਾਕੀ ਚੰਗੀ ਆ, ਨਾ ਬਾਹਲੀ ਭੀੜੀ ਨਾ ਬਾਹਲਾ ਖੁੱਲਾ ਸਿੰਗ ਆ ਜੀ, ਜਾਇਜ਼ ਆ।
ਹਾਂਜੀ ਹਾਂਜੀ,
ਬਾਕੀ ਮੁਰਾ ਚ ਪੈਂਦੀ ਆ। ਤੇ ਇੱਕ ਫਾਇਦਾ ਵੀਰੇ ਤੁਹਾਡਾ ਇਹ ਵੀ ਹੋ ਜਾਣਾ ਕਿ ਬੱਚਾ ਮਗਰ ਤੁਹਾਨੂੰ ਕੱਟੀ ਮਿਲ ਜਾਣੀ ਆ। ਜੇ ਕੱਟਾ ਲੈ ਕੇ ਹੁੰਦਾ ਤਾਂ ਲੈ ਕੇ ਫੇਰ ਵੀ ਜਾਣਾ ਪੈਣਾ ਸੀਗਾ। ਜੇਰ ਦੀ ਬਾਈ ਕਹਿੰਦਾ ਕੰਪਲੀਟ ਹੋਊਗੀ, ਬੇਫਿਕਰ ਹੋ ਜਾਓ।
ਹੱਕ ਪੂਰੀ ਜੀ, ਭੋਰਾ ਵੀ ਹਿਲਦੀ ਨਹੀਂ, ਮੈਂ ਇਹੋ ਜੀ ਆ।
ਸੀਲ ਸਲੱਗ ਵੀ ਪੂਰੀ ਆ ਬਾਈ।
ਭਾਵੇਂ ਬਾਲਟੀ ਛੱਡ ਕੇ ਉੱਠ ਜਾਓ ਘਰੇ, ਫੇਰ ਗੇੜਾ ਦਿਓ, ਉਹ ਨਹੀਂ ਪੈਰ ਚੱਕ ਜੂਗੀ।
ਠੀਕ ਆ, ਚਾਹੇ ਆਪ ਅੱਛਾ ਫੇਰ ਆ ਕੇ ਬਹਿ ਜਾਓ। ਠੀਕ ਆ ਵੀਰੇ।
ਹਾਂ,
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ ਯਾਰ।
ਮੁੱਲ ਜੀ ਇੱਕ ਪੰਦਰਾਂ ਇੱਕ ਦਸ ਦੀ ਆਪਾਂ ਦੇ ਦਿਆਂਗੇ, ਆਏ ਗਏ ਤਾਂ ਹੋਰ ਵੀ ਮਾਣ ਹੋ ਜੂ।
ਹੂੰ ਹੋਰ ਵੀ ਮਾਣ ਹੋ ਤਾਂ ਆਪਣੇ ਘਰੇ ਦਸ ਕਿਲੋ ਦੁੱਧ ਜੋਕ ਕੇ ਲੈ ਜੇ।
ਹਾਂ, ਹਜ਼ਾਰ ਦੋ ਹਜ਼ਾਰ ਦਾ। ਹਾਂ, ਕੰਡੇ ਦੇ ਜੋਕ ਕੇ ਲਿਜਾਵੇ ਜੀ ਅਗਲਾ।
ਠੀਕ ਆ ਵੀਰੇ। ਤੇ ਜਿਹੜਾ ਦੋ ਨੰਬਰ ਨਗ ਆ ਗਿਆ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਤੀਜਾ ਜੀ, ਇਹਨੂੰ ਹੋ ਗਏ ਜੀ ਬਾਰਾਂ ਤੇਰਾਂ ਦਿਨ ਲਗਭਗ।
ਇਹ ਕਦੋਂ ਸੂਈ ਆ ਜੀ? ਬੱਚਾ ਕੀ ਹੈ ਜੀ?
ਇਹਦੇ ਮਗਰ ਵੀ ਕੱਟ ਗਏ ਜੀ।
ਅਹ ਜਿਹੜੀ ਪਰਲੇ ਪਾਸੇ ਖੜੀ ਸੀਗੀ, ਆਪਾਂ ਬਾਅਦ ਚ ਚਲੋ ਦਿਖਾ ਦਿੰਨੇ ਆ ਬੱਚੇ।
ਹਾਂਜੀ, ਪਰਲੇ ਪਾ ਨਾਲ ਹੀ ਕੱਟੀ ਹੈ। ਹਾਂਜੀ
ਇਹਦੇ ਮਗਰ ਵੀ ਬੱਚਾ ਕੱਟੀ ਆ ਜੀ।
ਹਾਂਜੀ,
ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ। ਇਹਦੇ ਥੱਲੇ ਦੁੱਧ ਕਿੰਨਾ ਜੀ?
ਦਸ ਗਿਆਰਾਂ ਕਿਲੋ ਹੀ ਦੁੱਧ ਦੇ ਥੱਲੇ ਆ ਜੀ।
ਜਾਣੀ ਦਸ ਮੰਨ ਕੇ ਹੀ ਆਵੇ।
ਦਸ ਨੈਟ ਮੰਨੋ ਜੀ। ਹਾਂਜੀ, ਦਸ ਮੰਨ ਕੇ, ਫੁੱਲ ਗਾਰੰਟੀ ਆ ਜੀ,
ਥਣਾਂ ਦੀ ਫੁੱਲ ਗਾਰੰਟੀ ਆ, ਭਾਰ ਪਿੱਛੇ ਦੀ ਵੀ ਗਾਰੰਟੀ ਆ ਬਾਈ।
ਫੁੱਲ ਗਾਰੰਟੀ ਆ ਜੀ। ਭੋਰ ਭਾਰ ਪਿੱਛਾ ਭੋਰਾ ਵੀ ਨਹੀਂ ਦਿਖਾਊਗੀ ਇਹ।
ਠੀਕ ਆ। ਸੁਨੱਖੀ ਆ ਝੋਟੀ ਊਂ ਵੀ ਹੈ ਨਾ, ਜੈਡ ਬਲੈਕ ਆ ਬਾਈ ਸਾਰੀ ਇਹ।
ਹਾਂਜੀ ਹਾਂਜੀ ਹਾਂਜੀ, ਬੈੱਡ ਬੁੱਡ ਚੰਗਾ ਇਹਦਾ।
ਤੋੜ ਕੇ ਦਿਖਾ ਦਿਓ ਜੀ। ਕੱਦ ਕਾਠ ਵੀ ਚੰਗਾ ਵੀਰੇ, ਜੈਡ ਬਲੈਕ ਝੋਟੀ ਆ, ਬਾਰਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਕੱਟੀ ਆ। ਕੱਟੀ ਤੁਹਾਨੂੰ ਆਪਾਂ ਬਾਅਦ ਚ ਦਿਖਾਉਨੇ ਆ। ਥਣਾਂ ਦੀ ਗਾਰੰਟੀ ਆ, ਥਣ ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ। ਜਿਹੜਾ ਨੈਟ ਦੁੱਧ ਤਿਆਰ ਹੋਊਗਾ ਉਹ ਦਸ ਤੋਂ ਗਿਆਰਾਂ ਕਿਲੋ ਆ, ਤੁਸੀਂ ਦਸ ਹੀ ਮੰਨ ਕੇ ਆਇਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ।
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਦੇ ਭੋਰਾ ਵੀ ਨਹੀਂ, ਥਣਾਂ ਦੀ ਭਾਰ ਪਿੱਛੇ ਦੀ ਜੇਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਕੇ ਆਜੋ। ਬਾਕੀ ਝੋਟੀ ਚੰਗੀ ਆ ਤੇ ਨਗ ਵੀ ਮਗਰ ਚੰਗਾ ਮਿਲ ਜਾਣਾ, ਕੱਟੀ ਮਿਲ ਜਾਣੀ ਆ ਜੀ ਤੁਹਾਨੂੰ। ਤੇ ਇਹਦੀ ਡਿਮਾਂਡ ਜੀ
ਇਹਦੀ ਵੀ ਉਹੀ ਆ ਜੀ, ਇੱਕ ਬਰਾਬਰ ਹੀ ਆ ਦੋਨਾਂ ਤਿੰਨਾਂ ਦਾ ਜੀ।
ਹੋ ਜੂ ਮਾੜਾ ਮੋਟਾ ਮਾਣ ਤਾਣ।
ਹਾਂ, ਉਹਨਾਂ ਹੋ ਜਾਊਗਾ ਜੀ ਵਿੱਚੋਂ ਹਜ਼ਾਰ ਦੋ ਹਜ਼ਾਰ ਦਾ।
ਠੀਕ ਹੈ ਜੀ। ਬਾਕੀ ਜੈ ਜੀ ਆ ਡਿਮਾਂਡ, ਇਹਦੀ ਵੀ ਡਿਮਾਂਡ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਤੇ ਦਸ ਦੀ ਬਾਈ ਕਹਿੰਦਾ ਦੇ ਦਾਂਗੇ, ਤੇ ਦਸ ਚੋਂ ਵੀ ਮਾਣ ਤਾਣ ਹੋ ਜਾਊਗਾ। ਜਿਹੜਾ ਤਿੰਨ ਨੰਬਰ ਨਗ ਆ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ ਦਸ ਬਾਰਾਂ ਦਿਨ ਲਗਭਗ।
ਬੱਚਾ ਕੀ ਹੈ ਜੀ?
ਕੱਟਾ ਹੀ ਮਗਰ ਦੇ।
ਇਹਦੇ ਮਗਰ ਕੱਟਾ, ਕੱਲੀ ਮਗਰ।
ਹਾਂ ਕੱਟਾ, ਹਾਂਜੀ ਹਾਂਜੀ।
ਠੀਕ ਆ। ਇਹ ਇੱਕ ਥਾਣਾ ਬਾਈ ਬੱਚਾ ਚੁੰਗ ਕੇ ਕਿ ਵੈਸੇ ਹੀ ਵੱਡਾ?
ਇਹ ਯਾਰ ਚੋਣ ਚ ਤੜਕੇ ਹੋਇਆ ਬੁੜੀਆਂ ਤੋਂ ਸਾਡੀਆਂ ਤੋਂ, ਮੈਂ ਨਹੀਂ ਸੀ ਘਰੇ, ਉਹ ਮਾੜਾ ਮੋਟਾ ਕਰ ਗਈ ਤਾਂ ਬਰਾਬਰ ਆਥਣ ਦੀਆਂ ਉਹ ਇੱਕੋ ਜਿਹੇ ਪਸਮਾ ਚ ਥਾਣਾ ਦੋਨੇ।
ਹੂੰ, ਅੱਛਾ, ਜਾਣੀ ਇੱਥੇ ਆ ਕੇ ਚੋ ਕੇ ਲੈ ਕੇ ਜਾਵੇ ਅਗਲਾ, ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਚੋ ਕੇ ਲਿਜਾਵੇ, ਦੋ ਡੰਗ ਚੋਵੇ ਜੀ ਆਪਦੀ, ਹਾਂ ਤਸੱਲੀ ਨਾਲ ਚੋਵੇ।
ਠੀਕ ਆ। ਬਾਈ ਦੇ ਦੱਸਣ ਮੁਤਾਬਕ ਕਹਿੰਦਾ ਮਾਰਨਿੰਗ ਦੀ ਚਵਾਈ ਚ ਹੋ ਗਿਆ, ਤੁਸੀਂ ਆਪਦੀ ਤਸੱਲੀ ਵਾਸਤੇ ਵੀਰੇ ਤੋਰ ਦਿਓ ਵੀਰੇ, ਬਾਈ ਦੇ ਘਰੇ ਚੋ ਕੇ ਲਿਜਾ ਸਕਦੇ ਆ।
ਹਾਂ ਹਾਂਜੀ, ਆ ਜਾਓ ਜੀ।
ਆ ਇਹਦੇ ਥੱਲੇ ਦੁੱਧ ਕਿੰਨਾ ਬਾਈ?
ਇਹ ਥੱਲੇ ਦਸ ਕਿਲੋ ਦੁੱਧ ਆ ਜੀ, ਦਸ ਹੀ ਆ।
ਠੀਕ ਆ, ਇਹਦੇ ਥੱਲੇ ਵੀ ਬਾਈ ਦੱਸਦਾ ਕਿ ਦਸ ਕਿਲੋ ਦੁੱਧ ਤਿਆਰ ਆ। ਮੋੜ ਲਿਆਈ ਵੀਰੇ, ਗੋਲ ਸਿੰਗੀ ਆ, ਪਤਲਿਆ ਪਿੰਡਾ।
ਹਾਂਜੀ ਹਾਂਜੀ ਹਾਂਜੀ
ਬਾਕੀ ਇਹ ਵੀ ਮੁਰਾ ਚ ਪੈਂਦੀ, ਤਿੰਨੇ ਮੁਰਾ ਚ ਪੈਂਦੀ ਆ। ਇਹਦੇ ਮਗਰ ਬੱਚਾ ਆ ਜਾਂਦਾ ਜੀ ਕੱਟਾ।
ਹਾਂਜੀ ਹਾਂਜੀ।
ਇਹਦੀ ਡਿਮਾਂਡ ਜੀ?
ਇਹਦੀ ਇੱਕ ਪੰਦਰਾਂ ਹੀ ਹੈ ਜੀ।
ਇਹਦੀ ਜਾਣੀ ਸਾਰਿਆਂ ਦੀ ਇੱਕ ਇੱਕ ਪੰਦਰਾਂ ਤੇ ਇੱਕ ਦਸ ਦਸ ਦੀਆਂ ਦੇ ਦਾਂਗੇ, ਉਹਦੇ ਚ ਵੀ ਮਾਣ ਤਾਣ ਹੋ ਜਾਊਗਾ।
ਆਹ ਇੱਕੋ ਹੀ ਰੇਟ ਆ ਜੀ ਤਿੰਨਾਂ ਮਈਆਂ ਦਾ। ਹਾਂ ਦੇ ਦਿਆਂਗੇ, ਮਾਣ ਤਾਣ ਹੋ ਜਾਊਗਾ ਜੀ।
ਇੱਕੋ ਰੇਟ ਹੀ ਆ ਤਿੰਨਾਂ ਦਾ, ਬਾਕੀ ਮਲਕਿੰਗ ਕਰਕੇ ਲੈ ਜਾਓ। ਆ ਜਿਹੜਾ ਬੱਚਾ ਬੈਠਾ ਇਹ ਕੱਟਾ ਜੀ?
ਹਾਂ ਕੱਟਾ ਵੇ, ਇਹ ਇਹ ਹੋਰ ਦਾ ਵਾ, ਅੰਦਰ ਮੈਂ ਬੈਠੀ ਉਹਦਾ ਆੜੀ ਖੜੀ ਆ।
ਅੱਛਾ, ਆਹ ਤਿੰਨ ਬੱਚੇ ਆ ਜੀ, ਦੇਖ ਸਕਦੇ ਹੋ, ਜਿਨ੍ਹਾਂ ਚੋਂ ਇੱਕ ਕੱਟੀ ਆ, ਆ ਦੋ, ਇੱਕ ਕੱਟਾ ਤੇ ਦੋ ਕੱਟੀਆਂ ਨੇ।
ਹਾਂਜੀ ਹਾਂਜੀ, ਤਿੰਨ ਬੱਚੇ ਅੰਦਰ ਬੈਠੇ ਆ। ਹਾਂਜੀ।
ਬੱਚੇ ਤੁਹਾਨੂੰ ਮੈਂ ਦਿਖਾਤੇ ਆ ਜੀ। ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।